ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ। ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ, ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ,
ਆਏ ਦਿਨ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਅਜਿਹਾ ਹੀ ਇੱਕ ਮਾਮਲਾ ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਸਾਹਿਬ ਦਾ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਕੁਝ ਨਿਹੰਗ ਸਿੰਘਾਂ ਵੱਲੋਂ ਪ੍ਰਵਾਸੀ ਵਿਅਕਤੀ ਨੂੰ ਕਾਬੂ ਕਰ ਲਿੱਤਾ ਗਿਆ ਹੈ। ਉਹਨਾਂ ਪਾਸੋਂ ਬੀੜੀਆਂ ਅਤੇ ਜਰਦਾ ਵੀ ਬਰਾਮਦ ਕੀਤਾ ਗਿਆ। ਉਧਰ ਨਿਹੰਗ ਸਿੰਘ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਧਰਮ ਦੇ ਉੱਤੇ ਠੇਸ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਹਨ, ਜਦਕਿ ਗੁਰੂ ਸਾਹਿਬ ਨੇ ਪੱਕਾ ਹੁਕਮ ਦਿੱਤਾ ਹੈ ਕਿ ਗੁਰੂ ਘਰਾਂ ਦੇ ਅੰਦਰ ਬੀੜੀ, ਸਿਗਰਟ, ਸ਼ਰਾਬ, ਜਰਦਾ, ਤੰਬਾਕੂ ਆਦਿ ਚੀਜ਼ਾਂ ਲਿਆਉਣਾ ਵਰਜਿਤ ਹੈ, ਪਰ ਫਿਰ ਵੀ ਲੋਕ ਜਾਣਬੁੱਝ ਕੇ ਇੱਦਾਂ ਦੇ ਪਰਪੰਚ ਕਰਦੇ ਹਨ ਅਤੇ ਗੁਰੂ ਘਰਾਂ ਦੀ ਜਿਹੜੀ ਮਾਨ ਮਰਿਆਦਾ ਨੂੰ ਭੰਗ ਕੀਤਾ ਜਾਂਦਾ ਹੈ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਤੁਸੀਂ ਵੀ ਸੁਣੋ ਨਿਹੰਗ ਸਿੰਘ ਜੀ ਨੇ ਕੀ ਕਿਹਾ।
तुम्हारी इतनी ताकत कैसे पड़ गई हमारे गुਰੂ ਗੁਰਦੁਆਰਾ के अंदर लेके आने की?
ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ ਵਾਰ ਆਏ ਆ।
ਤੁਹਾਨੂੰ ਕਿਵੇਂ ਨਹੀਂ ਪਤਾ ਕਿਵੇਂ ਇਹ ਮਾਂ ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਆਹ ਤਾਂ ਆਹ ਦਿਖਦਾ ਪਿਆ ਨਾ।
ਅੱਛਾ, ਸੌਰੀ ਜੀ, ਪਤਾ ਅਸੀਂ ਪਹਿਲੀ ਵਾਰ ਆਏ ਆ ਜੀ, ਪਤਾ ਨਹੀਂ ਹੈਗਾ ਸਾਨੂੰ।
ਹੋ ਗਲਤ ਹੈ। ਜਿਹੜਾ ਕੁਛ ਗਲਤ ਕਰ ਰਿਹਾ,
ਬਸ ਕੋਈ ਨਾ ਜੀ, ਅੰਦਰ ਵੀ
ਇੱਧਰ ਵੀ ਦਿਖਾਓ ਨਾ।
ਗਲਤ ਕਰ ਰਿਹਾ। ਆਹ ਦੇਖੋ ਤਮਾਕੂ ਇੱਧਰ,
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ ਕੋਈ ਜੀ, ਸਾਨੂੰ ਪਤਾ ਨਹੀਂ।
ਆਹ ਦੇਖੋ, ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ। ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ। ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਨੂੰ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ, ਸਾਡੇ ਤਮਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ, ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ, ਸਿਗਰਟ, ਜਰਦਾ ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ, ਬਾਈ ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ ਨਾ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ।
ਕਿਉਂਕਿ ਤੀਜੀ ਵਾਰ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਉਹ ਗਲਤ ਕਰ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ।
ਤੀਜੀ ਵਾਰ ਸੋਧ ਦਿਆਂਗੇ ਜੀ, ਕਹਿ ਦੋ ਸੋਧ ਦਿਆਂਗੇ ਤੀਜੀ ਵਾਰ।
ਹੈਂ, ਉਹ ਕੋਈ ਗੱਲ ਨਹੀਂ, ਉਹ ਫਿਰ ਪਤਾ ਹੀ ਆ ਸਰਕਾਰ ਨੂੰ ਵੀ ਪਤਾ, ਆਪਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ। ਜੇ ਉਹ ਧੱਕਾ ਕੋਈ ਕਿਸੇ ਨੂੰ ਪਰੇਸ਼ਾਨ ਕਰੀ ਜਾਊ ਕਰੀ ਜਾਊ, ਸਾਡੀਆਂ ਬੇਅਦਬੀਆਂ ਕਰੀ ਜਾਣਗੇ, ਅਗਲੇ ਨਹੀਂ ਹਟਣਗੇ। ਇੱਧਰ ਆਓ ਮਾੜਾ ਜਿਹਾ। ਤੁਹਾਨੂੰ ਕੀ ਲੱਗਦਾ ਵਾ ਵੀ ਜਿਹੜੀਆਂ ਇਹ ਸਾਡੇ ਗੁਰੂ ਘਰ ਦੇ ਵਿੱਚ ਬੇਅਦਬੀਆਂ ਨਹੀਂ ਰੁਕ ਰਹੀਆਂ, ਇਹ ਕਿਉਂ ਨਹੀਂ ਰੁਕ ਰਹੀਆਂ?
ਇਹ ਸਰਕਾਰਾਂ ਕਰਕੇ ਹੈ ਜੀ, ਸਰਕਾਰਾਂ ਸਰਕਾਰਾਂ ਸਹਿ ਦਿੰਦੀਆਂ ਜੀ।
ਉੱਚੀ ਬੋਲੋਗੇ ਮਾੜਾ ਜਿਹਾ, ਉੱਚੀ ਬੋਲੋਗੇ? ਸਰਕਾਰਾਂ ਸਹਿ ਦਿੰਦੀਆਂ ਨੇ। ਆਹ ਦੇਖੋ ਤੁਹਾਡੇ ਸਾਹਮਣੇ ਕਿੱਡਾ ਵੱਡਾ ਪੇਟੀ ਪੇਟੀ ਲਾਈ ਹੋਈ ਆ ਇੱਥੇ, ਹੈਂ, ਉਹ ਭਰੀ ਪਈ ਆ, ਭਰੀ ਪਈ ਆ, ਮੈਂ ਦਿਖਾਉਣਾ, ਭਰੀ ਪਈ ਆ। ਫੇਰ ਵੀ ਆ ਮੈਂ ਹੁਣ ਖੜਾ ਇੱਥੇ, ਇੱਥੇ ਭਰਿਆ ਜਾਂਦਾ ਬੰਦਾ, ਪੈਂਟ ਸ਼ਰਟ ਪਾਈ ਆ, ਅੰਦਰੋਂ ਜਾ ਰਿਹਾ ਵਾ, ਉਹਦੇ ਕੋਲ ਬੀੜੀਆਂ ਦਾ ਪੈਕਟ ਮਿਲਿਆ। ਦੱਸੋ ਇਹ ਬੇਅਦਬੀ ਨਹੀਂ ਹੈਗੀ? ਇਹ ਤੁਹਾਨੂੰ ਲੱਗਦਾ ਨਹੀਂ ਵੀ ਬੇਅਦਬੀ ਆ ਇਹ?
ਪਹਿਲਾਂ ਵੀ ਕਈ ਵਾਰੀ ਆਇਆ, ਪਹਿਲਾਂ ਹੈ ਨਹੀਂ ਸੇਵਾ, ਇਹ ਤੁਹਾਡੀ ਸੇਵਾ ਬਹੁਤ ਵਧੀਆ।
ਹੈਂ,
ਪਹਿਲਾਂ ਵੀ ਕਈ ਵਾਰੀ ਆਇਆ, ਕਦੀ ਨਹੀਂ ਹੋਇਆ ਜੀ।
ਹਾਂ, ਨਹੀਂ, ਬਹੁਤ ਗਲਤ ਗੱਲ ਆ ਕਿਸੇ ਦੇ ਧਰਮ ਦੇ ਵਿੱਚ ਇੰਟਰਫੀਅਰ ਕਰਨਾ, ਜਾ ਕੇ ਉਹਨਾਂ ਨੂੰ ਨਜਾਇਜ਼ ਜਾ ਕੇ ਉੱਥੇ ਬੀੜੀ ਸਿਗਰਟ ਜਰਦਾ ਖਾ ਉੱਥੇ ਪਹੁੰਚਾਉਣਾ ਹੈ, ਇਹ ਬਹੁਤ ਗਲਤ ਗੱਲ ਆ ਜੀ।
ਇਹ ਤੁਹਾਡੀ ਸੇਵਾ ਬਹੁਤ ਵਧੀਆ ਜਿਹੜੀ ਕਰ ਰਹੇ।
ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਇਹ ਆ ਅੰਦਰ ਬੀੜੀਆਂ ਸਿਗਰਟਾਂ ਦਾ ਹੀ ਭਰਿਆ ਪਿਆ ਵਾ, ਠੀਕ ਆ। ਗਾਹਾਂ ਨੂੰ ਬੀੜੀ ਸਿਗਰਟ ਜਰਦਾ ਤਮਾਕੂ ਬਚਾਓ ਭਾਈ, ਨਾ ਲੈ ਕੇ ਆਓ। ਦੋ ਵਾਰ, ਤਿੰਨ ਵਾਰ, ਦੋ ਵਾਰ ਮਾਫ ਕਰਾਂਗੇ, ਤੀਜੀ ਵਾਰ ਮਾਫੀ ਹੋਂਦੀ ਨਹੀਂ ਹੈਗੀ, ਤੁਹਾਨੂੰ ਪਤਾ, ਕਿਉਂਕਿ ਸਾਡੇ ਧਰਮ ਨਾਲ ਛੇੜਾ ਛਾੜੀ ਨਾ ਕੀਤੀ ਜਾਵੇ। ਆਪਣੇ ਧਰਮ ਦੇ ਵਿੱਚ ਤੁਸੀਂ ਪੱਕੇ ਰਹੋ, ਸਾਡੇ ਧਰਮ 'ਚ ਅਸੀਂ ਪੱਕੇ। ਆਹ ਦੇਖੋ ਇੱਧਰ ਆ, ਆ ਬਈ ਕਿਆ ਇੱਧਰ ਬਸ,
ਆ ਰਹੇ।
ਅੱਛਾ ਦਿਖਾਇਆ ਉੱਤੇ ਕਰਕੇ ਆ ਉਸਕਾ ਜਿਸਕਾ ਮਰਜ਼ੀ ਹੈ।
ਹਾਂ ਆ ਗਿਆ, ਆ ਗਾ ਕੀ ਆ, ਦੱਸੋ ਕੀ ਚੀਜ਼ ਆ ਇਹ? ਹਾਂ ਬਈ ਬੋਲ।
गुल मंदिर बाबू।
ਹਾਂ, ਇੱਧਰ ਇੱਧਰ ਇੱਧਰ, ਹਲੋ, ਇੱਧਰ ਗੱਲ ਕਰ, ਬੋਲ।
हाँ जी बाबू, दूसरा बंदा हमारा नहीं अंदर के लिए
ਤੇ ਤੂੰ ਦੂਸਰਾ ਬੰਦਾ ਕੌਣ ਹੈ?
बुलाते अंदर गए वो हुआ।
ਆ ਬੁਲਾਓ ਉਸਕੋ, ਆ ਬੁਲਾਓ, ਕਿਹੜਾ ਵਾ ਉਹ ਖੜਾ, ਉਹ ਰੁਮਾਲ ਵਾਲਾ ਬੁਲਾਓ, ਰੁਮਾਲ ਵਾਲਾ ਹੋ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਦੇਖੋ ਕੀ ਕਰ ਰਹੇ ਆ ਭਾਈ ਇਹ ਬੀੜੀਆਂ ਕਿਸੇ ਦੇ ਵਿੱਚ ਬੀੜੀਆਂ ਜਰਦਾ ਅੰਦਰ ਲੈ ਕੇ ਐਂਟਰ ਕਰ ਰਹੇ ਆ। ਆਹ ਤਮਾਕੂ ਦੀ ਪੁੜੀ ਦੇਖੋ, ਡੱਬੀ ਦੇਖ ਲਓ,
ਪਿਛਲੀ ਵਾਰੀ ਵੀ ਆਏ ਬੰਦੇ ਨੂੰ ਮਾਰਿਆ ਸੀਗਾ ਬਾਬਾ ਜੀ, ਉਹਨਾਂ ਵੀ ਮਾਰਿਆ ਸੀਗਾ।
ਆਹ ਦੇਖ ਲਓ। ਹੈਂ, ਉਹਨਾਂ ਨੇ ਵੀ ਮਾਰਿਆ ਸੀਗਾ। ਇਹ ਹਟਦੇ ਨਹੀਂ ਗੇ, ਇਹ ਹਟਦੇ ਨਹੀਂ ਹੈਗੇ।
ਹਾਂਜੀ, ਉਹ ਦੂਸਰੇ ਬੰਦੇ ਸੀਗੇ।
ਆਹ ਦੇਖ ਲਓ, ਹੁਣ ਸਾਰੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਹਟਦੇ ਹੈਗੇ। ਭਾਈ ਇਹ ਸੁਧਾਰ ਥੋੜ੍ਹਾ ਜਿਹਾ ਕਰਨਾ ਪਊਗਾ। ਇਹ ਥੋੜ੍ਹੀਆਂ ਸਰਕਾਰਾਂ ਜਿਹੜੀਆਂ ਕਮੇਟੀਆਂ ਜੋ ਵੀ ਕੁਛ ਹੈਗਾ, ਉੱਥੇ ਬਾਹਰਲੇ ਪਾਸੇ ਇੱਕ ਸੜਕ 'ਤੇ ਇੱਕ ਲਾਇਆ ਜਾਵੇ ਲਿਖ ਕੇ, ਅਤੇ ਉਹਦਾ ਬੰਦੇ ਦੋ ਉੱਥੇ ਖੜਨ, ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਨਾਲ ਖੜਾਇਆ ਜਾਵੇ ਕਿ ਜਿਹੜਾ ਬੰਦਾ ਇੱਥੇ ਤੱਕ ਤਮਾਕੂ ਸਿਗਰਟ ਬੀੜੀ ਜਰਦਾ ਅੰਦਰ ਲਿਆ ਹੀ ਨਾ ਸਕੇ।
ਕੋਈ ਕੋਈ ਨਹੀਂ ਮੰਨਦਾ ਵੀ ਆ ਲਿਖੇ ਹੋਏ ਆ ਸਾਰੇ ਬੋਰਡ, ਪੜ੍ਹ ਕੇ ਤਾਂ ਵੀ ਅੰਦਰ ਜਾਂਦੇ ਆ ਜੀ।
ਹੈਂ,
ਆ ਬੋਰਡ ਲਿਖੇ ਹੋਏ ਆ ਤਾਂ ਵੀ ਅੰਦਰ ਪੜ੍ਹ ਕੇ ਜਾਂਦੇ ਆ ਸਾਰੇ। ਇਹਨਾਂ ਨੂੰ ਹਿੰਦੀ 'ਚ ਲਿਖੇ ਹੋਏ ਆ ਇਹਨਾਂ ਕਰਕੇ।
ਹਿੰਦੀ 'ਚ ਲਿਖਿਆ ਨਾ, ਇਹਨਾਂ ਨੂੰ ਇੱਕ ਇੱਕ ਗੇਟ ਦੇ ਨਾਲ ਬਾਹਰ ਲਮਕਾ ਦਿਓ, ਠੀਕ ਹੈ ਨਾ?
ਹੋਰ ਕੀ। ਠੀਕ ਹੈ ਜੀ।
ਅਗਰ ਫੇਰ ਨਹੀਂ ਹਟਦੇ, ਫੇਰ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੈਂ ਇਸ ਕਰਕੇ ਅਸੀਂ ਕਿਸੇ ਦੇ ਧਰਮ ਨਾਲ ਇੰਟਰਫੀਅਰ ਨਹੀਂ ਕਰਦੇ ਤੇ ਸਾਡੇ ਧਰਮ ਨਾਲ ਇੰਟਰਫੀਅਰ ਨਾ ਕੀਤਾ ਜਾਵੇ। ਅਸੀਂ ਬਾਰ-ਬਾਰ ਕਹਿੰਦੇ ਆ ਤੇ ਮੁੜ ਕੇ ਨਾ ਮਿੱਤਰੋ ਕਿਉਂ ਮਿੰਨਤਾਂ ਵਾਲੀ ਗੱਲ ਆ, ਅਸੀਂ ਤੁਹਾਡੇ ਜਾਂਦੇ ਨਹੀਂ, ਸਾਡੇ ਕੋਈ ਇਹੋ ਜਿਹਾ ਗਲਤ ਕੰਮ ਕਰਿਓ ਨਾ।